Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਅੰਮ੍ਰਿਤਸਰ ਪੁਲਿਸ ਟੀਮ ਰਿਕਵਰੀ ਦੇ ਲਈ ਗੁਮਟਾਲਾ ਹੋਲੀ ਸਿਟੀ ਦੇ ਕੋਲ ਲੈ ਕੇ ਆਈ ਸੀ, ਜਿੱਥੇ ਉਸਨੇ ਇੱਕ ਪਿਸਤੌਲ ਛਿਪਾ ਕੇ ਰੱਖਿਆ ਹੋਇਆ ਸੀ ਤੇ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਤੇ ਫਾਇਰਿੰਗ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਪੁਲਿਸ ਵੱਲੋਂ ਜਵਾਬੀ ਕਾਰਵਾਈ ਵਿੱਚ ਗੁਰਪ੍ਰੀਤ ਸਿੰਘ ਦੀ ਪੈਰ ਤੇ ਮਾਰੀ ਗੋਲੀ, ਜਿਸ ਦੇ ਚਲਦੇ ਗੁਰਪ੍ਰੀਤ ਸਿੰਘ ਗੰਭੀਰ ਰੂਪ ਜ਼ਖਮੀ ਹੋ ਗਿਆ ਤੇ ਉਸ ਨੂੰ ਇਲਾਜ ਦੇ ਲਈ ਹਸਪਤਾਲ ਵੀ ਦਾਖਲ ਕਰਵਾਇਆ ਗਿਆ ਹੈ। ਪੁਲਿਸ ਕਮਿਸ਼ਨਰ ਵੀ ਦੱਸਿਆ ਕਿ ਫਿਲਹਾਲ ਜਾਂਚ ਕੀਤੀ ਜਾ ਰਹੀ ਹੈ, ਹੋਰ ਕਿਹੜੇ-ਕਿਹੜੇ ਮਾਮਲੇ ਦੇ ਵਿੱਚ ਇਹ ਲੋੜੀਂਦਾ ਹੈ। ਦੇਖੋ ਪੂਰੀ ਰਿਪੋਰਟ। ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ।
ਉਹ ਬੇਸਿਕਲੀ ਇਹਦੇ ਚ ਤਿੰਨ ਤਰੀਕ ਨੂੰ ਗੁਮਟਾਲੇ ਦੇ ਵਿੱਚ ਅਸੀਂ ਦੋ ਬੰਦੇ ਗ੍ਰਿਫਤਾਰ ਕੀਤੇ ਸੀ। ਇੱਕ ਗੱਡੀ ਦੇ ਵਿੱਚੋਂ ਉਹਨਾਂ ਦੇ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਵੀ ਤੇ ਦੋ ਪਿਸਟਲ ਮਿਲੇ ਸੀ। ਉਹਦੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਹੀ ਅਸੀਂ ਅੱਗੇ ਜਿਹੜਾ ਇਹ ਅ, ਗੁਰਪ੍ਰੀਤ ਏਲੀਅਸ ਅ, ਗੋਪੀ ਹੈ? ਗੋਪੀ ਗੋਰਾ, ਗੁਰਪ੍ਰੀਤ ਏਲੀਅਸ ਗੋਰਾ, ਭਿੱਖੀਵਿੰਡ ਤਰਨਤਾਰਨ ਦਾ ਰਹਿਣ ਵਾਲਾ, ਇਹਨੂੰ ਕੱਲ ਗ੍ਰਿਫਤਾਰ ਕੀਤਾ ਤੇ ਉਸ ਤੋਂ ਬਾਅਦ ਇਹਨੇ ਦੱਸਿਆ ਵੀ ਮੇਰੇ ਕੋਲ ਇੱਕ ਹੋਰ ਪਿਸਟਲ ਵੀ ਹੈਗਾ, ਕਿਉਂਕਿ ਪਹਿਲੇ ਵੀ ਦੋਨੋਂ ਬੜੇ ਸੋਫਿਸਟੀਕੇਟਡ ਪਿਸਟਲ ਸੀ। ਸੋ ਜਦੋਂ ਸਾਡੀ ਪੁਲਿਸ ਪਾਰਟੀ ਇਹਨੂੰ ਲੈ ਕੇ ਗਈ ਰਿਕਵਰੀ ਵਾਸਤੇ, ਉੱਥੇ ਇਹਨੇ ਜਿਹੜਾ ਪਿਸਟਲ ਸੀਗਾ ਦੱਬਿਆ ਹੋਇਆ, ਉਹਦੇ ਉਹ ਲੋਡਡ ਸੀ, ਉਹਦੇ ਤੋਂ ਇਹਨੇ ਫਾਇਰ ਕੀਤਾ ਪੁਲਿਸ ਪਾਰਟੀ ਤੇ, ਜਿਹਦੇ ਜਵਾਬੀ ਫਾਇਰ 'ਚ ਸਾਡੇ ਜਿਹੜੇ ਚੌਕੀ ਇੰਚਾਰਜ ਗੁਮਟਾਲਾ ਨੇ ਆਪਣੇ ਸਰਵਿਸ ਪਿਸਟਲ ਤੋਂ ਵਾਪਸ ਕੀਤਾ, ਜੋ ਉਹਦੇ ਲੱਗੀ, ਜਿਨ੍ਹਾਂ ਦੇ ਇੰਜਰਡ ਹੋਇਆ ਤੇ ਇਹਨੂੰ ਅਹ, ਉੱਥੇ ਲੈ ਕੇ ਗਏ ਹਸਪੀਟਲ। ਇਹ ਜਿਹੜਾ ਗੈਂਗ ਹੈ, ਇਹਦੇ 'ਚ ਇੱਕ ਬੰਦਾ ਇਹਨਾਂ ਦਾ ਮੇਨ ਹੋਰ ਰਹਿੰਦਾ ਹੈ। ਪਹਿਲੇ ਦੋ ਬੰਦੇ ਦੋ ਪਿਸਟਲਾਂ ਨਾਲ ਤੇ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਨਾਲ ਫੜੇ ਗਏ ਸੀ। ਇਹਦੇ ਤੋਂ ਇੱਕ ਪਿਸਟਲ ਬਰਾਮਦ ਹੋਇਆ ਹੁਣ ਹੋਰ। ਔਰ ਇਹਦੇ 'ਚ ਅੱਗੇ ਜਿਹੜੀ ਕਾਰਵਾਈ ਉਹ ਅ, ਇਹ ਹੈਗੀ ਕਿ ਜਿਹੜਾ ਰਣਜੋਤ ਸਿੰਘ ਹੈਗਾ, ਰਣਜੋਤ ਹੀ ਹੈ ਨਾ ਉਹ? ਰਣਜੋਤ ਸਿੰਘ ਇਹਦਾ ਮੇਨ ਕਿੰਗ ਪਿਨ, ਉਹ ਉਹਦੀ ਗ੍ਰਿਫਤਾਰੀ ਬਾਕੀ ਹੈ। ਉਹ ਇਹਦੇ ਖਿਲਾਫ ਪਹਿਲਾਂ ਕੋਈ ਮੁਕੱਦਮੇ ਨਹੀਂ ਹੈ ਦਰਜ, ਪਰ ਰਣਜੋਤ ਸਿੰਘ ਦੇ ਕਹਿਣ ਤੇ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਉਹਦੇ ਨਾਲ ਜਾਂਦਾ ਰਿਹਾ। ਔਰ ਇਹ ਵੀ ਪਤਾ ਲੱਗਿਆ ਕਈ ਜਗ੍ਹਾ ਕਬਜ਼ੇ ਕੁਬਜ਼ੇ ਕਰਨ ਵੀ ਗਏ ਨੇ ਇਹ ਰੂਰਲ ਦੇ ਏਰੀਏ ਵਿੱਚ ਪਹਿਲਾਂ, ਔਰ ਉਸ ਦਿਨ ਵੀ ਜਦੋਂ ਅ, ਘੇਰੇ ਗਏ, ਇਹ ਮੌਕੇ ਤੋਂ ਭੱਜ ਗਿਆ ਸੀ। ਤੇ ਗੱਡੀ ਦਾ ਵੀ ਅਸੀਂ ਦੱਸ ਰਹੇ ਹਾਂ, ਗੁਮਟਾਲਾ ਬਾਈਪਾਸ ਤੋਂ ਹੈਗੀ ਹੈ ਜੀ, ਉਹ ਵੀ ਰਿਕਵਰ ਹੋਈ ਹੈ। ਮੇਨ ਗੱਲ ਤਾਂ ਇਹ ਹੈ ਕਿ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਆਰਗੇਨਾਈਜ਼ਡ ਕ੍ਰਾਈਮ ਦੇ ਅ, ਖਿਲਾਫ ਸਾਡੀ ਅ, ਮਾਨਯੋਗ ਸੀਐਮ ਸਾਹਿਬ ਦੀ, ਉਹਦੇ ਤਹਿਤ ਪੁਲਿਸ ਜਿਹੜਾ ਅੱਛਾ ਕੰਮ ਕਰ ਰਹੀ ਹੈ। ਔਰ ਮੈਂ ਇਹਨੂੰ ਅੱਛੀ ਇਨਵੈਸਟੀਗੇਸ਼ਨ ਇਸ ਕਰਕੇ ਕਹਿਣਾ ਕਿ ਭਿੱਖੀਵਿੰਡ ਤੋਂ ਬੰਦਾ ਗ੍ਰਿਫਤਾਰ ਹੋ ਗਿਆ, ਜਿਹੜਾ ਕਿ ਉਸ ਦਿਨ ਦਾ ਤਿੰਨ ਤਰੀਕ ਦਾ ਭੱਜਿਆ ਹੋਇਆ ਸੀ।
ਕਿੰਨੇ ਕੁ ਸਮਾਂ ਰਾਤ
ਫਿਰੌਤੀ ਵਾਲੀ ਗੱਲ ਅਜੇ ਹੁਣ ਪੁੱਛਗਿੱਛ ਆਏਗੀ ਜੀ। ਪਹਿਲੇ ਜਿਹੜੇ ਮੁੰਡੇ ਫੜੇ ਗਏ ਸੀ, ਉਹ ਤੇ ਇਹ ਦੱਸਦੇ ਸੀ ਵੀ ਅਸੀਂ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਕੰਮ ਕਰਦੇ ਰਹੇ ਔਰ ਪਿਸਟਲ ਤੇ ਹੀਰੋਇਨ ਜਿਹੜੀ ਇਹਨਾਂ ਤੋਂ ਬਰਾਮਦ ਹੁੰਦੀ ਹੈ, ਸ਼ੋਅ ਕਰਦੀ ਹੈ ਕਿ ਦੋਨੋਂ ਕੰਮਾਂ 'ਚ ਇਹ ਸ਼ਾਮਲ ਸੀ, ਚਾਹੇ ਉਹ ਆਪਾਂ ਡਰੱਗ ਟ੍ਰੇਡ ਕਹੀਏ, ਚਾਹੇ ਆਰਗੇਨਾਈਜ਼ ਕ੍ਰਾਈਮ ਕਹੀਏ। ਬਾਰਾਂ ਸੌ ਬਾਰਾਂ ਦੀ ਗੱਲ ਹੈ ਜੀ।
ਸਰ, ਕਿਹੜਾ ਵੈਪਨ ਇਹਦੇ ਵੱਲੋਂ ਰੱਖਿਆ ਗਿਆ ਸੀ?
ਇਹ ਬ- ਬੱਤੀ ਬੋਰ ਪਿਸਟਲ ਹੈ ਜੀ, ਆਪਣਾ ਨੌਂ ਐਮਐਮ ਚੱਲਿਆ ਜਿਹੜਾ ਸਰਕਾਰੀ।